ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋ ਫੇਸਬੁੱਕ ਪੇਜ, ਮੈਂ ਪਰਮਿੰਦਰਜੀਤ ਸਿੰਘ। ਸਾਰੇ ਹੀ ਫੇਸਬੁੱਕ ਪਰਿਵਾਰ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਆਪਾਂ ਸਵਾਲ ਕਰਦੇ ਆਂ ਢਿੱਲੋਂ ਸਾਹਿਬ ਨਾਲ, ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਟੌਪਿਕ ਹੁੰਦਾ ਹੈ ਵਿੱਚ ਦੀ, ਆਪਾਂ ਕੋਈ ਕਿਸੇ ਨਾ ਕਿਸੇ ਮੁੱਦਿਆਂ ਦੇ ਉੱਤੇ ਗੱਲਾਂ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਅਹਿਮ ਮੁੱਦਾ ਇਹ ਹੈ ਵੀ ਹਰਚਰਨ ਸਿੰਘ ਭੁੱਲਰ ਜਿਹੜੇ ਕੱਲ ਸੀਬੀਆਈ ਨੇ ਫੜੇ ਹੈ, ਆਪਾਂ ਉਹਨਾਂ ਦੇ ਬਾਰੇ ਉਹਨਾਂ ਦੀ ਜਨਮ ਕੁੰਡਲੀ ਫਰੋਲਦੇ ਹਾਂ ਵੀ ਕੀ ਹੈ ਕੁੰਡਲੀ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਇਹ ਦੱਸੋ, ਕੱਲ ਹਰਚਰਨ ਸਿੰਘ ਭੁੱਲਰ DIG ਬਠਿੰਡੇ ਵੀ ਰਹਿ ਕੇ ਗਏ ਆ ਤੇ ਅੱਜ ਕੱਲ ਉਹ ਰੋਪੜ ਦੇ ਵਿੱਚ ਤੈਨਾਤ ਸੀਗੇ। ਕੱਲ ਸੀਬੀਆਈ ਨੇ ਉਹਨਾਂ ਨੂੰ ਜਾਲ ਦੇ ਵਿੱਚ ਮਤਲਬ ਆਪਦੇ ਫਸਾ ਲਿਆ, ਉਹ ਕੀ ਕਾਰਨ ਹੈ? ਉਹਨਾਂ ਦੀ ਕੁੰਡਲੀ ਬਾਰੇ ਥੋੜਾ ਜਿਹਾ ਚਾਨਣਾ ਪਾਓ, ਤੁਹਾਨੂੰ ਜ਼ਿਆਦਾ ਗਿਆਨ ਹੈ ਇਹ ਚੀਜ਼ਾਂ ਦਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਹਰਚਰਨ ਸਿੰਘ ਭੁੱਲਰ ਜਿਹੜੇ DIG ਹੈ, ਉਹਨਾਂ ਨੂੰ ਪੰਜ ਲੱਖ ਰੁਪਈਆ ਰਿਸ਼ਵਤ ਲੈਣ ਦੇ ਕੇਸ ਦੇ ਵਿੱਚ ਸੀਬੀਆਈ ਨੇ ਕੱਲ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਉਹਨਾਂ ਦਾ ਰਿਮਾਂਡ ਵਗੈਰਾ ਲੈਣਗੇ, ਕੋਰਟ 'ਚ ਪੇਸ਼ ਕਰਨਗੇ ਤੇ ਫਿਰ ਅਗਲੀ ਪੁੱਛਗਿੱਛ ਹੋਊ।
ਕੁੰਡਲੀ ਕੀ ਕਹਿੰਦੀ ਉਹਨਾਂ ਦੀ? ਜੀ, ਜੀ ਬਿਲਕੁਲ। ਜੀ।
ਜੇ ਆਪਾਂ ਉਹਨਾਂ ਦੀ ਜਨਮ ਕੁੰਡਲੀ ਦੀ ਗੱਲ ਕਰਦੇ ਹਾਂ ਵੀ ਕਿੱਥੋਂ ਚੱਲੇ ਤੇ ਕੀ ਗੱਲ ਹੈ, ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਚੰਗਾ ਪਰਿਵਾਰ ਹੈ।
ਕੀ ਬਿਲਕੁਲ ਬਿਲਕੁਲ ਬਿਲਕੁਲ। ਜੀ।
ਇਹਨਾਂ ਦੇ ਪਿਤਾ ਜੀ ਸਰਦਾਰ ਮਾਲ ਸਿੰਘ ਭੁੱਲਰ ਜਿਹੜੇ ਹੈਗੇ, ਉਹ ਡੀਜੀਪੀ ਰਹੇ ਆ ਪੰਜਾਬ ਦੇ, ਵੱਡਾ ਅਹੁਦਾ ਸੀ।
ਅੱਛਾ, ਵੱਡਾ ਵੱਡਾ ਅਹੁਦਾ ਸੀ ਜੀ। ਜੀ।
ਔਰ ਜਦੋਂ ਆਪਾਂ ਗੱਲ ਕਰਦੇ ਹਾਂ ਉਹਨਾਂ ਦੀਆਂ ਪ੍ਰਾਪਤੀਆਂ ਕੀ ਹੈ, ਉਹਨਾਂ ਨੂੰ ਸਭ ਤੋਂ ਵੱਡੀ ਪ੍ਰਾਪਤੀ ਇਹ ਜਾਂਦੀ ਹੈ ਕਿ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਪਲੇਅਰਸ ਨੂੰ ਭਰਤੀ ਕੀਤਾ ਹੈ, ਉਹ ਬਹੁਤ ਵੱਡੀ ਦੇਣ ਹੈ ਉਹਨਾਂ ਦੀ, ਇਹਨਾਂ ਦੇ ਪਿਤਾ ਦੀ।
ਬਿਲਕੁਲ ਜੀ। ਠੀਕ ਹੈ ਜੀ। ਇਹਨਾਂ ਦੇ ਪਿਤਾ ਦੀ ਜੀ। ਜੀ ਜੀ।
ਪੰਜਾਬ ਦੀ ਪੁਲਿਸ ਦੇ ਵਿੱਚ ਦੋ ਅਫਸਰ ਹੋਏ ਹੈ ਜਿਨ੍ਹਾਂ ਨੇ ਜਿਹੜੇ ਸਪੋਰਟਸ ਪਰਸਨਸ ਹੈ ਉਹਨਾਂ ਨੂੰ ਪ੍ਰਮੋਟ ਕੀਤਾ, ਉਹਨਾਂ ਨੂੰ ਭਰਤੀ ਕਰਵਾਇਆ, ਮਾਲ ਸਿੰਘ ਭੁੱਲਰ ਤੇ ਸਰਦਾਰ R S Gill.
ਜੀ ਠੀਕ ਹੈ ਜੀ। ਜੀ। R S Gill, ਬਿਲਕੁਲ ਬਿਲਕੁਲ।
R S Gill ਸਾਹਿਬ ਦੀ ਵੀ ਬਹੁਤ ਵੱਡੀ ਦੇਣ ਹੈ।
ਵੱਡਾ ਵੱਡਾ ਨਾਂ।
ਇਹ ਜੇ ਹੁਣ ਆਪਾਂ ਦੇਖੀਏ, ਮਾਲ ਸਿੰਘ ਭੁੱਲਰ ਹੋਣੀ ਆਈਪੀਐਸ ਸੀ ਔਰ ਪੰਜਾਬ ਦੇ ਵਿੱਚ ਜਿਸ ਵੇਲੇ ਅੱਤਵਾਦ ਸਿਖਰ ਤੇ ਸੀ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਨੇ ਅੱਤਵਾਦ ਦੇ ਖਿਲਾਫ ਕਾਫੀ ਕੰਮ ਕੀਤਾ ਹੈ।
ਜੀ, ਅੱਛਾ ਜੀ।
ਤਾਂ ਉਹ ਕਾਫੀ ਕੰਮ ਕਰਨ ਤੋਂ ਬਾਅਦ ਫਿਰ ਇਹਨਾਂ ਨੇ ਆਪਣੇ ਬੇਟੇ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾ ਲਿਆ।
ਠੀਕ ਹੈ ਜੀ।
ਕਈ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਜਿਹੜੇ ਇਹ ਹਰਚਰਨ ਸਿੰਘ ਭੁੱਲਰ ਹੈ, ਇਹ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਭਰਤੀ ਕੀਤਾ ਗਿਆ।
ਜੀ,
ਇਹ ਗੱਲ ਗਲਤ ਹੈ।
ਅੱਛਾ ਜੀ, ਇਹ ਨਹੀਂ ਹੈ।
ਤਰ- ਤਰਸ ਦੇ ਆਧਾਰ ਤੇ ਨਹੀਂ ਹੈ।
ਜੀ।
ਤਰਸ ਦੇ ਆਧਾਰ ਦੇ ਉੱਤੇ ਉਹ ਬੰਦਾ ਹੁੰਦਾ ਹੈ, ਭਰਤੀ ਕੀਤਾ ਜਾਂਦਾ ਹੈ, ਜਿਹਦੇ ਪਰਿਵਾਰ ਦਾ ਕੋਈ ਮੈਂਬਰ ਮਰ ਗਿਆ।
ਮਰ ਗਿਆ ਹੋ, ਬਿਲਕੁਲ ਡੈਥ ਹੋ ਗਈ।
ਅੱਤਵਾਦ ਦੇ ਜ਼ਮਾਨੇ ਦੇ ਵਿੱਚ ਇਹ ਇੱਕ ਪਾਲਿਸੀ ਬਣ ਗਈ ਸੀ ਕਿ ਜਿਨ੍ਹਾਂ ਪਰਿਵਾਰਾਂ ਦਾ ਕੋਈ ਬੰਦਾ ਅੱਤਵਾਦੀਆਂ ਦੇ ਹੱਥੋਂ, ਖਾੜਕੂਆਂ ਦੇ ਹੱਥੋਂ ਮਾਰਿਆ ਗਿਆ, ਉਹਨੂੰ ਨੌਕਰੀ ਦਿੱਤੀ ਜਾਊਗੀ।
ਜੀ। ਜੀ। ਜੀ, ਜੀ।
ਤਾਂ ਆਮ ਲੋਕਾਂ ਨੂੰ ਵੀ ਨੌਕਰੀਆਂ ਮਿਲਦੀਆਂ ਸੀ, ਪੁਲਿਸ ਵਾਲਿਆਂ ਨੂੰ ਵੀ ਨੌਕਰੀਆਂ ਮਿਲਦੀਆਂ।
ਜੀ।
ਪਰ ਕਿਉਂਕਿ ਜਿਹੜੇ ਲੋਕਾਂ ਦੇ ਕੋਈ ਚੰਗਾ ਕੰਮ ਕੀਤਾ ਹੋਵੇ, ਕਈ ਵਾਰੀ ਆਪਾਂ ਦੇਖੀਏ ਬਾਅਦ ਦੇ ਵਿੱਚ ਵੀ ਚੱਲਦਾ ਹੁੰਦਾ ਹੈ, ਇੱਕ ਸਪੈਸ਼ਲ ਜਿਹੜੀ ਹੁੰਦਾ ਕੇਸ ਬਣਾਉਂਦੇ ਆ ਕਿ ਉਹ ਕੇਸ ਬਣਾ ਕੇ ਤੁਸੀਂ ਕਿ ਇਸ ਕੇਸ ਦੇ ਆਧਾਰ ਦੇ ਉੱਤੇ ਇਹਨੂੰ ਸਪੈਸ਼ਲ ਭਰਤੀ ਕੀਤਾ ਜਾਵੇ।
ਜੀ ਜੀ ਜੀ। ਸਪੈਸ਼ਲ ਕੋਟੇ 'ਚ ਭਰਤੀ ਕਰਦੇ, ਸਪੈਸ਼ਲ ਕੇਸ ਜਾਂਦਾ।
ਕੋਟਾ ਨਹੀਂ, ਸਪੈਸ਼ਲ ਕੇਸ ਬਣਦਾ ਹੈ। ਉਹ ਹਾਂ, ਕੋਟਾ ਤਾਂ ਮੈਂ ਕਹਿ ਦਿੰਦੇ ਕੋਟਾ ਕੋਈ ਨਹੀਂ ਹੁੰਦਾ, ਪਰ ਉਹ ਉਹ ਇੱਕ ਆਧਾਰ ਹੀ ਬਣਾ ਲੈਂਦੇ ਵੀ ਇਹ ਕਿਹਾ ਕੋਟਾ ਜਾਂਦਾ ਹੈ, ਪਰ ਉਸ ਸਪੈਸ਼ਲ ਕੇਸ ਤਿਆਰ ਕੀਤਾ ਤਿਆਰ ਕੀਤਾ ਜਾਂਦਾ ਹੈ।
ਠੀਕ ਹੈ ਜੀ। ਉਹ ਮਤਲਬ ਜੀ ਜੀ ਕੇਸ ਦੇ ਵਿੱਚ ਹੁੰਦਾ। ਠੀਕ ਹੈ ਜੀ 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 ਜੀ
ਹੁਣ ਜਿਹੜੀ ਪਹਿਲਾਂ ਮੈਂ ਜ਼ਿਕਰ ਕਰਦਾ ਕਿ ਜਿਹੜੇ ਅੱਤਵਾਦ ਵਾਲੇ ਬੰਦੇ ਮਰੇ ਹੈ, ਉਹਨਾਂ ਦੇ ਵਿੱਚੋਂ ਪੰਜਾਬ ਪੁਲਿਸ ਦੇ ਵਿੱਚ ਇਸ ਵੇਲੇ ਜਿਹੜੇ ਬੰਦੇ ਹੈ ਨਾ, ਉਹਨਾਂ ਦੇ ਵਿੱਚੋਂ ਇੱਕ ਹੈ ਪਰਮਰਾਜ ਸਿੰਘ ਉਮਰਾ ਨਗਰ, ਇੱਕ ਹੈਗਾ ਆਪਣੇ
ਜੀ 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 ਬਿਲਕੁਲ ਬਿਲਕੁਲ।
ਹਰਮਨਵੀਰ ਸਿੰਘ ਗਿੱਲ।
ਗਿੱਲ। ਜੀ ਜੀ।
ਹਾਂਜੀ। ਤੀਜਾ ਜਿਹੜਾ ਬੰਦਾ ਜਿਹਦਾ ਨਾਂ ਹੈਗਾ, ਉਹ ਹੈਗਾ ਆਪਣਾ ਬਿੱਟੂ।
ਬਿੱਟੂ।
ਐਮਪੀ ਹੈ ਜਿਹੜਾ, ਉਹਦਾ ਭਰਾ।
ਅੱਛਾ, ਡੀਐਸਪੀ ਭਰਤੀ ਹੈ।
ਬੇਅੰਤ ਸਿੰਘ ਦਾ ਪੋਤਰਾ, ਜਿਹੜੇ ਜਿਹੜੇ ਚਰਚਿਤ ਹੈ।
ਜੀ ਜੀ।
ਕਿਉਂਕਿ ਜਿਹੜੇ ਇਹ ਗਿੱਲ ਸਾਹਿਬ ਹੈ ਹਰਮਨਵੀਰ ਸਿੰਘ ਹਰਮਨਵੀਰ ਸਿੰਘ ਹੋਰਾਂ ਦੇ ਪਿਤਾ ਦਾ ਨਾਮ ਸੀ ਸਰਦਾਰ ਸੰਤ ਸਿੰਘ ਲੱਦੜ।
ਜੀ, ਜੀ, ਸੰਤ ਸਿੰਘ ਲੱਦੜ।
ਹਾਂ, ਉਹ ਪੰਜਾਬ ਦੀ ਵਿਧਾਨ ਸਭਾ ਦੇ ਮੈਂਬਰ ਰਹੇ, ਕਾਂਗਰਸ ਪਾਰਟੀ ਨਾਲ ਰਿਲੇਟਡ ਸੀ ਉਹਨਾਂ ਦਾ ਹੋ ਗਿਆ ਸੀ ਕਤਲ ਉਹਨਾਂ ਦੇ ਕਤਲ ਹੋਣ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ, ਛੋਟੇ ਨੂੰ, ਹਰਮਨਵੀਰ ਨੂੰ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਉਹ ਪਾਲਿਸੀ ਬਣੀ ਸੀ, ਉਸ ਪਾਲਿਸੀ ਦੇ ਆਧਾਰ ਦੇ ਉੱਤੇ ਭਰਤੀ ਕਰ ਲਿਆ ਇੰਸਪੈਕਟਰ।
ਜੀ। ਜੀ। ਇੰਸਪੈਕਟਰ ਭਰਤੀ ਕਰ।
ਥੋੜੇ ਸਮੇਂ ਬਾਅਦ ਸਰਦਾਰ ਜੀਵਨ ਸਿੰਘ ਉਮਰਾ ਨੰਗਲ, ਜਿਹੜੇ ਬਹੁਤ ਵੱਡੇ ਅਕਾਲੀ ਲੀਡਰ ਹੁੰਦੇ ਸੀ ਉਹਨਾਂ ਦੇ ਪੁੱਤਰ ਸੁਖਦੇਵ ਸਿੰਘ ਦਾ ਕਤਲ ਹੋ ਜਾਂਦਾ ਹੈ ਕਿਉਂਕਿ ਜੀਵਨ ਸਿੰਘ ਉਮਰਾ ਨੰਗਲ ਦੇ ਬਾਰੇ ਕਿਸੇ ਜ਼ਮਾਨੇ 'ਚ ਇਹ ਸਮਝਿਆ ਜਾਂਦਾ ਹੁੰਦਾ ਸੀ ਕਿ ਉਹ ਖਾਲਿਸਤਾਨ ਦੇ ਪ੍ਰੋਫੈਸਰ ਹੈ।
ਜੀ, ਜੀ। ਅੱਛਾ ਜੀ।
ਖਾਲਿਸਤਾਨ ਦਾ ਜਿਹੜਾ ਕਨਸੈਪਟ ਸ਼ੁਰੂ ਚ ਆਇਆ ਹੈ ਖਾਲਿਸਤਾਨ ਦਾ ਕੀ ਹੋਊਗਾ, ਰਕਬਾ ਕੀ ਹੋਊਗਾ ਉਹਨਾਂ ਦੀਆਂ ਹੱਦਾਂ ਕੀ ਹੋਣਗੀਆਂ, ਉਹ ਟੀਚਰ ਦੇ ਤੌਰ ਦੇ ਉੱਤੇ ਇੱਕ ਨਕਸ਼ਾ ਬਣਾ ਕੇ ਸਮਝਾਉਂਦੇ ਹੁੰਦੇ ਸੀ, ਇੱਥੇ ਆਓ ਆਓ ਪਰ ਜਦੋਂ ਪੰਜਾਬ ਦੇ ਵਿੱਚ ਗੜਬੜ ਹੋਈ, ਉਹ ਦੌਰ ਮਾੜਾ ਆਇਆ ਉਸ ਦੌਰ ਦੇ ਵਿੱਚ ਉਹਨਾਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਆ ਗਈ ਸੀ ਤੇ ਉਹਨਾਂ ਨੇ ਫਿਰ ਪੰਜਾਬ ਦੇ ਵਿੱਚ ਅਮਨ ਅਮਾਨ ਕਾਇਮ ਰੱਖਣ ਵਾਸਤੇ ਇੱਕ ਕੈਂਪੇਨ ਚਲਾਈ ਵੱਡੇ ਵੱਡੇ ਸ਼ਾਂਤੀ ਮਾਰਚ ਨਿਕਲਦੇ ਹੁੰਦੇ ਸੀ, ਜਿਹੜੇ ਅਮਨ ਮਾਰਚ ਨਿਕਲਦੇ ਸੀ ਜੀਵਨ ਸਿੰਘ ਉਮਰਾ ਨੰਗਲ ਨੂੰ ਉਚੇਚੇ ਤੌਰ ਤੇ ਇੱਥੇ ਬੁਲਾਇਆ ਜਾਂਦਾ ਇਹੀ ਕਾਰਨ ਹੈ ਕਿ ਉਹਨਾਂ ਦੀ ਵੇਲੇ ਦੇ ਜਿਹੜੇ, ਕਿਉਂਕਿ ਉਦੋਂ ਪਾਪੂਲਰ ਗਵਰਨਮੈਂਟ ਤਾਂ ਹੁੰਦੀ ਨਹੀਂ ਸੀ, ਮੁੱਖ ਮੰਤਰੀ ਨਹੀਂ ਕੋਈ ਹੁੰਦਾ ਸੀ, ਗਵਰਨਰ ਰਾਜ ਹੁੰਦਾ ਸੀ ਕੋਈ ਵੀ ਗਵਰਨਰ ਹੁੰਦਾ, ਉਸ ਗਵਰਨਰ ਦੇ ਨਾਲ ਉਹਨਾਂ ਦੇ ਤਾਲੁਕਾਤ ਚੰਗੇ ਬਣ ਜਾਂਦੇ ਸੋ ਹਰ ਗਵਰਨਰ ਉਹਨਾਂ ਦੀ ਇੱਜ਼ਤ ਕਰਦਾ ਸੀ, ਸਤਿਕਾਰ ਕਰਦਾ ਸੀ।
ਜੀ, ਜੀ, ਜੀ। ਜੀ, ਜੀ। ਜੀ। ਜੀ, ਬੁਲਾਇਆ ਜਾਂਦਾ ਸੀ, ਬਿਲਕੁਲ। ਬਿਲਕੁਲ ਬਿਲਕੁਲ, ਜੀ। ਜੀ।
ਤਾਂ ਜਦੋਂ ਉਹਨਾਂ ਦੇ ਬੇਟੇ ਸੁਖਦੇਵ ਸਿੰਘ ਦਾ ਕਤਲ ਹੋ ਗਿਆ ਤਾਂ ਫਿਰ ਸੁਖਦੇਵ ਸਿੰਘ ਦਾ ਬੇਟਾ ਅੱਗੇ ਹੈ, ਜਿਹਦਾ ਨਾਮ ਪਰਮਰਾਜ ਸਿੰਘ ਉਮਰਾ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਫਿਰ ਡੀਐਸਪੀ ਭਰਤੀ ਜਿੱਥੋਂ ਤੱਕ ਸਰਦਾਰ ਬੇਅੰਤ ਸਿੰਘ ਦਾ ਸਵਾਲ ਹੈ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਜਦੋਂ ਉਹਨਾਂ ਦਾ ਕਤਲ ਹੋ ਗਿਆ।
ਜੀ, ਉਮਰਾ ਨੰਗਲ ਜੀ। ਡੀਐਸਪੀ ਭਰਤੀ। ਜੀ, ਕਤਲ ਹੋ ਗਿਆ, ਬਿਲਕੁਲ।
ਉਹਨਾਂ ਦਾ ਕਤਲ ਹੋ ਗਿਆ ਸੀ ਇੱਕ ਬੰਬ ਧਮਾਕੇ ਦੇ ਵਿੱਚ, ਸੋਲਾਂ ਬੰਦੇ ਹੋਰ ਮਾਰੇ ਗਏ ਇਸ ਲਈ ਜਿਹੜਾ ਰਵਨੀਤ ਸਿੰਘ ਬਿੱਟੂ ਹੈ ਰਵਨੀਤ ਸਿੰਘ ਬਿੱਟੂ ਦਾ ਛੋਟਾ ਭਰਾ ਜਿਹੜਾ ਹੈਗਾ, ਉਹਨੂੰ ਫਿਰ ਭਰਤੀ ਕੀਤਾ ਗਿਆ ਸੀ ਇਹਦੇ ਚ ਡੀਐਸਪੀ ਉਹ ਹੁਣ ਕਈ ਵਾਰ ਇੱਕ ਬੰਦੇ ਕਹਿੰਦੇ ਵੀ ਇਹ ਨਹੀਂ ਜੀ ਡਿਜ਼ਰਵ ਨਹੀਂ ਕਰਦਾ ਸੀ, ਉਹ ਡਿਜ਼ਰਵ ਕਰਦਾ ਸੀ ਸੇਮ ਪੋਜੀਸ਼ਨ ਆਪਾਂ ਦੇਖੀਏ ਤੇ ਇਹੀ ਜਿਹੜੀ ਹੈ ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵੇ ਦਾ ਭਰਾ ਉਹਦੇ ਬੇਟੇ ਨੂੰ ਵੀ ਭਰਤੀ ਕੀਤਾ ਸੀ ਪਰ ਉਹਨਾਂ ਨੇ ਤਾਂ ਨੌਕਰੀ ਛੱਡਤੀ ਸੀ, ਬਿੱਟੂ ਨੇ ਆਪਦੀ ਨੌਕਰੀ ਲੈ ਲਈ ਸੀ ਜਿੱਥੋਂ ਤੱਕ ਹਰਚਰਨ ਸਿੰਘ ਭੁੱਲਰ ਦਾ ਸਵਾਲ ਹੈ ਸਪੈਸ਼ਲ ਕੇਸ ਫਿਰ ਇਹ ਬਣਾਇਆ ਗਿਆ ਕਿ ਹਰਚਰਨ ਸਿੰਘ ਭੁੱਲਰ ਦਾ ਬਾਪ ਮਹਲ ਸਿੰਘ ਭੁੱਲਰ ਜਿਹੜਾ, ਉਹ ਅੱਤਵਾਦ ਦੇ ਖਿਲਾਫ ਬੜੀ ਮਤਲਬ ਜੀ ਕਰੂਰਤਾ ਨਾਲ ਲੜ ਰਿਹਾ ਹੈ, ਅੱਤਵਾਦੀਆਂ ਦੇ ਖਾਤਮੇ ਵਾਸਤੇ ਉਹਨੇ ਬਹੁਤ ਕੋਸ਼ਿਸ਼ ਕੀਤੀ ਹੈ, ਬਹੁਤ ਕੰਮ ਕੀਤਾ ਹੈ ਇਸ ਲਈ ਉਹਨਾਂ ਦੇ ਬੇਟੇ ਨੂੰ ਸਪੈਸ਼ਲ ਇੱਕ ਮਤਲਬ ਕੇਸ ਬਣਾ ਕੇ ਉਹਨਾਂ ਦੇ ਬੇਟੇ ਨੂੰ ਡੀਐਸਪੀ ਭਰਤੀ ਕੀਤਾ ਜਾਵੇ ਤੇ ਡੀਐਸਪੀ ਭਰਤੀ ਹੋਈ ਡੀਐਸਪੀ ਭਰਤੀ ਹੋਣ ਤੋਂ ਬਾਅਦ ਫਿਰ ਕਿਉਂਕਿ ਬਾਪ ਡੀਜੀਪੀ ਸੀ ਤਰੱਕੀ ਮਿਲਦੀ ਗਈ, ਛੇਤੀ ਐਸਪੀ ਬਣ ਗਏ, ਐਸਪੀ ਤੋਂ ਬਾਅਦ ਫਿਰ ਏਆਈਪੀਐਸ ਬਣ ਗਏ ਲਗਭਗ ਮੇਰੇ ਖਿਆਲ ਮੁਤਾਬਕ ਜੇ ਆਪਾਂ ਦੇਖੀ ਤਾਂ ਪੌਣੇ ਦਰਜਨ ਜ਼ਿਲ੍ਹਿਆਂ ਦੇ ਵਿੱਚ ਏਐਸਐਸਪੀ ਰਹਿ ਚੁੱਕੇ ਹੈ।
ਮਾਰੇ ਗਏ ਸੀਗੇ ਜੀ। ਜੀ, ਡੀਐਸਪੀ ਪੁਲਿਸ ਦੇ ਵਿੱਚ ਜੀ। ਜੀ। ਭਰਾ ਭਰਾ ਬਿਲਕੁਲ ਜੀ, ਜੀ, ਛੱਡਤੀ ਸੀ। ਜੀ। ਜੀ, ਲੜ ਰਿਹਾ ਜੀ। ਜੀ। ਬਣਾ ਕੇ ਜੀ। ਜੀ, ਜੀ, ਜੀ। ਅੱਛਾ ਜੀ।
ਔਰ DIG ਬਣੇ ਫਿਰ ਇਹ DIG ਬਣਨ ਤੋਂ ਬਾਅਦ ਜੇ ਆਪਾਂ ਦੇਖੀਏ ਤਾਂ ਇਹ DIG ਪਟਿਆਲਾ ਰਹੇ ਜਦੋਂ ਉਹ ਆਪਣੇ ਤੁਹਾਡੇ ਹੁੰਦਾ ਸੀਗਾ ਮਨਦੀਪ ਸਿੰਘ ਸਿੱਧੂ, ਜਿਹੜਾ ਮਨਦੀਪ ਸਿੰਘ ਸਿੱਧੂ ਜਦੋਂ ਰਿਟਾਇਰ ਹੋ ਗਏ, ਇਹਨਾਂ ਨੂੰ DIG ਪਟਿਆਲਾ ਲਾਤਾ।
ਜੀ। ਜੀ। ਮਨਦੀਪ ਸਿੰਘ ਸਿੱਧੂ। ਜੀ।
ਉਸੇ ਵੇਲੇ ਫਿਰ ਇਹ DIG ਪਟਿਆਲਾ ਹੁੰਦਿਆਂ ਇਹਨਾਂ ਨੂੰ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਬਣੀ ਹੋਈ ਸੀ, ਵਿਕਰਮ ਸਿੰਘ ਮਜੀਠੀਆ ਦੇ ਕੇਸ ਦੀ
ਜੀ ਪੈਰਵਾਈ ਕਰਦੀ ਜਾਂਚ ਕਰ ਜੋ
ਪੈਰਵਾਈ ਨਹੀਂ, ਜਾਂਚ ਕਰਦਾ, ਉਹਦੀ ਉਸ ਉਸ ਕਮੇਟੀ ਦਾ ਮੁਖੀ ਵੀ ਲਾਤਾ ਉਹ ਤੋਂ ਬਾਅਦ ਫਿਰ ਇਹਨਾਂ ਦੀ ਟਰਾਂਸਫਰ ਹੋ ਜਾਂਦੀ ਹੈ ਬਠਿੰਡੇ।
ਮੁਖੀ ਵੀ ਲਾਇਆ। ਠੀਕ ਹੈ। ਬਠਿੰਡੇ ਆਏ।
ਇਹ ਬਠਿੰਡੇ ਰਹੇ। ਬਠਿੰਡੇ ਤੋਂ ਬਾਅਦ ਫਿਰ ਚਲੇ ਗਏ ਸੀ ਰੋਪੜ।
ਰੋਪੜ ਜੀ।
ਹੁਣ ਰੋਪੜ ਦੇਖਣ ਨੂੰ ਤਾਂ ਲੱਗਦੀ ਹੈ ਵੀ ਆਈਸੋਲੇਟਡ ਦੀ ਰੇਂਜ ਹੈ, ਉਹਦਾ ਕੀ ਉਹਦਾ ਕੀ ਮਤਲਬ ਹੈ? ਪਰ ਮੇਰੇ ਖਿਆਲ ਮੁਤਾਬਕ ਪੰਜਾਬ ਦੇ ਵਿੱਚ ਜਿਹੜੀ ਮੋਟੀ ਕਮਾਈ ਹੁੰਦੀ ਹੈ ਪੁਲਿਸ ਵਾਲਿਆਂ ਨੂੰ ਸੜਕ ਤੇ ਮਾਲ ਮਹਿਕਮੇ ਵਾਲਿਆਂ ਨੂੰ ਉਹ ਰੋਪੜ ਦੇ ਏਰੀਏ ਚੋਂ ਹੁੰਦੀ ਹੈ ਰੋਪੜ ਦੇ ਮਤਹਿਤ ਜਿਹੜੇ ਜ਼ਿਲ੍ਹੇ ਆਉਂਦੇ ਆ, ਫਤਿਹਗੜ੍ਹ ਸਾਹਿਬ ਆਉਂਦਾ ਰੋਪੜ ਆਪ ਆ ਗਿਆ ਤੇ ਤੀਸਰਾ ਆ ਗਿਆ ਮੋਹਾਲੀ।
ਜੀ, ਜੀ, ਜੀ। ਜੀ, ਤਿੰਨ ਜ਼ਿਲ੍ਹੇ ਆ।
ਜਦੋਂ ਮੋਹਾਲੀ ਦੀ ਗੱਲ ਕਰਦੇ ਤਾਂ ਮੋਹਾਲੀ ਦਾ ਫਿਰ ਆਲਾ ਦੁਆਲਾ ਤੁਸੀਂ ਦੇਖੋ ਵੀ ਸ਼ਾਮਲਾਤ ਕਿੰਨੀ ਹੈ, ਨਵਾਂ ਚੰਡੀਗੜ੍ਹ ਉੱਥੇ ਬਣ ਗਿਆ, ਉੱਥੇ ਬਹੁਤ ਵੱਡਾ ਕਾਰੋਬਾਰ ਹੈ।
ਬਹੁਤ ਵੱਡਾ ਜੀ। ਬਿਲਕੁਲ।
ਇਸ ਲਈ ਇਹ ਉਹਨੂੰ ਕਿਹਾ ਜਾਂਦਾ ਖਾਨ ਕਿ ਸੋਨੇ ਦੀ ਖਾਨ ਹੈ, ਜਿਹੜਾ ਬੰਦਾ ਉੱਥੇ ਲੱਗ ਗਿਆ ਉਹ ਹੈ।
ਜੀ,
ਤੁਸੀਂ ਦੇਖਿਆ ਹੋਣਾ ਪਿਛਲੇ ਸਮਿਆਂ ਦੇ ਵਿੱਚ ਮੋਹਾਲੀ ਦਾ ਐਸਐਸਪੀ ਲੱਗਣ ਵਾਸਤੇ ਬਹੁਤ ਲੋਕ ਜਿਹੜੇ ਆ ਉਹ ਜਦੋਜਹਿਦ ਕਰ ਰਹੇ ਤਾਂ ਇਹ ਉੱਥੇ ਚਲੇ ਗਏ ਉੱਥੇ ਫਿਰ ਇਹਨਾਂ ਦੇ ਖਿਲਾਫ ਜਿਹੜਾ ਇੱਕ ਕੰਪਲੇਂਟ ਆਈ, ਜਿਸ ਕੰਪਲੇਂਟ ਦੇ ਵਿੱਚ ਇਹ ਹੁਣ ਗ੍ਰਿਫਤਾਰ ਹੋ ਗਏ ਸੀ ਅਗਲੀ ਗੱਲ ਜਿਹੜੀ ਆਪਾਂ ਜਦੋਂ ਤੁਸੀਂ ਗੱਲ ਕਰਦੇ ਹੋ ਵੀ ਇਹਨਾਂ ਦੀ ਜਿਹੜੀ ਜਨਮ ਕੁੰਡਲੀ ਹੈ, ਜਨਮ ਕੁੰਡਲੀ ਕੱਲੀ ਇਹ ਨਹੀਂ ਕਿ ਇਹਦੇ ਪਿਤਾ ਜੀ ਜਿਹੜੇ ਉਹ ਹੁੰਦੇ ਸੀ ਡੀਜੀਪੀ ਪੰਜਾਬ ਪੁਲਿਸ ਦੇ ਹੁਣ ਵੀ ਦੇਖੀਏ ਤਾਂ ਇੱਕ ਬੜਾ ਸੀਨੀਅਰ ਪੱਤਰਕਾਰ ਇਹਨਾਂ ਦਾ ਰਿਸ਼ਤੇਦਾਰ ਹੈ।
ਹਾਂ, ਤਰਲੋ ਮੱਛੀ ਹੁੰਦੇ ਜੀ। ਬਿਲਕੁਲ। ਜੀ। ਜੀ। ਹਾਂ ਬਿਲਕੁਲ ਜੀ। ਜੀ ਜੀ। ਜੀ ਅੱਛਾ ਜੀ।
ਚੰਡੀਗੜ੍ਹ ਬੇਸਡ ਬਹੁਤ ਸੀਨੀਅਰ ਪੱਤਰਕਾਰ ਜਿਹਦਾ ਹਰੇਕ ਸਰਕਾਰ ਦੇ ਵਿੱਚ ਸਿੱਕਾ ਚੱਲਦਾ ਹੁੰਦਾ ਹੈ ਦੂਜੇ ਪਾਸੇ ਆਪਾਂ ਦੇਖੀਏ ਤਾਂ ਇਹਨਾਂ ਦਾ ਬੇਟਾ ਗੁਰਪ੍ਰਤਾਪ ਸਿੰਘ ਗੁਰਪ੍ਰਤਾਪ ਸਿੰਘ ਭੁੱਲਰ ਗੁਰਪ੍ਰਤਾਪ ਸਿੰਘ ਭੁੱਲਰ ਅੱਜ ਦੀ ਤਾਰੀਖ ਮੈਂ ਅੱਜ ਦੀ ਤਾਰੀਖ ਦੇ ਅੱਜ ਦੀ ਤਾਰੀਖ ਦੇ ਵਿੱਚ ਉਹ ਜਿਹੜੇ ਇੱਕ ਜੱਜ ਸਾਹਿਬ ਹੈ ਸੀਬੀਆਈ ਕੋਰਟ ਦੇ।
ਜੀ, ਜੀ। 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 ਜੀ, ਅੱਛਾ ਜੀ।
ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਬੀਆਈ ਕੋਰਟ ਦੇ ਜੱਜ ਸਾਹਿਬ ਹੈ ਸੁਮੀਤ ਗੋਇਲ ਉਹਨਾਂ ਦਾ ਨਾਮ ਹੈ ਉਹ ਸੀਬੀਆਈ ਦੇ ਕੇਸਾਂ ਨੂੰ ਦੇਖਦੇ ਹੈ ਰੋਸਟਰ ਦੇ ਮੁਤਾਬਕ, ਜਿਹੜਾ ਰੋਸਟਰ ਅੱਜ ਤੱਕ ਉਹਨਾਂ ਦੇ ਨਾਲ ਜਿਹੜੇ ਹੈਗੇ ਮੇਨ ਵਕੀਲ ਹੈ, ਜਿਹੜੇ ਸਰਕਾਰੀ ਵਕੀਲ ਡਬਲ ਏਜੀ ਉਹ ਡਬਲ ਏਜੀ ਕੌਣ ਹੈ ਜੀ?
ਜੀ, ਜੀ। ਜੀ, ਅੱਜ ਦਾ ਰੋਸਟਰ ਹੈ। ਬਿਲਕੁਲ। ਜੀ, ਜੀ,
ਗੁਰਪ੍ਰਤਾਪ ਸਿੰਘ ਭੁੱਲਰ।
ਇਹਨਾਂ ਦੇ ਅੱਛਾ ਜੀ।
ਕੌਣ? ਉਹ ਇਹਨਾਂ ਦਾ ਪੁੱਤਰ ਹੈ। ਗੁਰਪ੍ਰਤਾਪ ਸਿੰਘ ਭੁੱਲਰ। ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਕੀ ਹੈ ਗੁਰ ਇਹਨਾਂ ਦਾ ਜਿਹੜਾ ਕੁੜਮ ਹੈ ਉਹਦਾ ਨਾਮ ਕਮਲਜੀਤ ਸਿੰਘ ਲਾਂਬਾ।
ਕਮਲਜੀਤ ਸਿੰਘ ਲਾਂਬਾ।
ਹਾਂ, ਇਹਨਾਂ ਦਾ ਕੁੜਮ ਹੈ ਹਰਚਰਨ ਸਿੰਘ ਭੁੱਲਰ ਦਾ, ਗੁਰਪ੍ਰਤਾਪ ਸਿੰਘ ਭੁੱਲਰ ਦਾ ਸਹੁਰਾ ਹੈ।
ਸਹੁਰਾ ਜੀ।
ਉਹ ਕੀ ਹੈ ਜੀ?
ਜੀ।
ਉਹ ਜਿਹੜੇ ਹੈਗੇ ਉਹ ਰਜਿਸਟਰਾਰ ਵਿਜੀਲੈਂਸ ਹੈ।
ਅੱਛਾ ਜੀ।
ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਵਿਜੀਲੈਂਸ ਦੇ ਕੇਸ ਹੈ, ਉਹਨਾਂ ਵਿਜੀਲੈਂਸ ਕੇਸਾਂ ਦਾ ਹੁਣ ਦੇਖੋ, ਬਾਪ ਡੀਜੀਪੀ ਪੁੱਤ ਜਿਹੜਾ ਹੈਗਾ ਸਰਕਾਰੀ ਵਕੀਲ ਹਾਈ ਕੋਰਟ ਦੇ ਵਿੱਚ ਪੋਸਟਡ ਕਿੱਥੇ, ਕਿਹਦੇ ਨਾਲ ਲੱਗਿਆ, ਕਿਹਦੇ ਨਾਲ, ਕਿਹੜੇ ਜੱਜ ਨਾਲ ਲੱਗਿਆ?
ਉਹ ਜੀ, ਜੀ ਜੀ,
ਜੱਜ ਉਹ ਜਿਹੜਾ ਸੀਬੀਆਈ ਦੇ ਕੇਸ ਠੀਕ ਹੈ ਤੇ ਜਿਹੜਾ ਵਿਜੀਲੈਂਸ ਦਾ ਰਜਿਸਟਰਾਰ ਹੈ ਕਮਲਜੀਤ ਸਿੰਘ ਲਾਂਬਾ ਉਹ ਜਿਹੜਾ ਹੈਗਾ ਕੁੜਮ ਹੈ, ਪੁੱਤ ਸਰਕਾਰੀ ਵਕੀਲ, ਕੁੜਮ ਜਿਹੜਾ ਹੈਗਾ ਉਹ ਰਜਿਸਟਰਾਰ, ਉਹ ਉਹ ਰਜਿਸਟਰਾਰ।
ਕੇਸ ਲੜਦਾ ਜੀ। ਬਿਲਕੁਲ। ਜੀ। ਜੀ, ਜੀ, ਚੰਗੀਆਂ ਪੋਸਟਾਂ ਤੇ ਬੈਠੇ ਸਾਰੇ ਜੀ।
ਦੇਖੋ ਤੁਸੀਂ ਗੱਲ ਵੀ ਪੁਲਿਸ ਨੂੰ ਵੀ ਪ੍ਰਭਾਵਿਤ ਕਰਨਾ ਹੈ, ਸੀਬੀਆਈ ਕੋਰਟ ਨੂੰ ਵੀ ਪ੍ਰਭਾਵਿਤ ਕਰ ਸਕਦੇ ਹੈ, ਤੇ ਨਾਲ ਦੀ ਨਾਲ ਜੇ ਆਪਾਂ ਦੇਖੀਏ ਜਿਹੜੀ ਵਿਜੀਲੈਂਸ ਰਜਿਸਟਰਾਰ ਹੈ ਉਹ ਵੀ ਹੈ।
ਬਿਲਕੁਲ ਜੀ। ਜੀ ਜੀ,
ਮੇਰੇ ਖਿਆਲ ਤੇ ਦੂਜੀ ਅਗਲੀ ਗੱਲ ਰਹਿ ਗਈ ਪ੍ਰੈਸ, ਮੀਡੀਆ, ਮੀਡੀਆ ਦੇ ਵਿੱਚ ਵੀ ਮਤਲਬ ਮੇਰਾ ਖਿਆਲ ਇਦੋਂ ਵੱਡੀ ਮਤਲਬ ਪਾਵਰਫੁਲ ਹਸਤੀ ਕੋਈ ਨਹੀਂ ਹੋ ਸਕਦੀ।
ਚੰਗੇ ਚੰਗੇ ਅਹੁਦੇ ਤਾਂ ਸਾਰੇ ਜੀ। ਜੀ, ਉਹ ਵੀ ਵਿੱਚ ਹੈ ਜੀ। ਨਹੀਂ ਹੋ ਸਕਦੀ।
ਇਹੀ ਕਾਰਨ ਹੈ ਜਿਹੜਾ ਉਹ ਮੁੰਡਾ ਸੀਗਾ ਆਪਣਾ ਜਿਹਨੇ ਇਹਨਾਂ ਨੂੰ ਗ੍ਰਿਫਤਾਰ ਕਰਾਇਆ ਹੈ, ਆਕਾਸ਼ ਬੱਤਾ।
ਆਕਾਸ਼ ਬੱਤਾ ਜੀ। ਜੀ
ਆਕਾਸ਼ ਬੱਤਾ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਸ਼ਿਕਾਇਤ ਪੰਜਾਬ ਪੁਲਿਸ ਕੋਲੇ ਕਿਉਂ ਨਹੀਂ ਕੀਤੀ, ਉਹ ਕਹਿੰਦਾ ਮੈਂ ਪੰਜਾਬ ਪੁਲਿਸ ਕੋਲੇ ਸ਼ਿਕਾਇਤ ਕਰਨਾ, ਇਹਨਾਂ ਦੇ ਖਿਲਾਫ ਤਾਂ ਕਿਹਨੇ ਪਰਚਾ ਦਰਜ ਕਰਨਾ ਸੀ, ਮੇਰੇ ਖਿਲਾਫ ਕੀ ਪਰਚਾ ਦਰਜ ਹੋਇਆ ਸੀ, ਮੈਨੂੰ ਗ੍ਰਿਫਤਾਰ ਕਰ ਲੈਣਾ ਸੀ।
ਜੀ, ਕਿਉਂ ਨਹੀਂ ਕੀਤੀ? ਮੇਰੇ ਬਿਲਕੁਲ ਜੀ, ਬਿਲਕੁਲ ਸਹੀ ਜੀ।
ਇਹੀ ਕਾਰਨ ਹੈ ਕਿ ਉਹ ਸੀਬੀਆਈ ਕੋਲੇ ਗਿਆ।
ਜੀ
ਹੁਣ ਸਵਾਲ ਇਹ ਪੈਦਾ ਹੁੰਦਾ ਅੱਗੇ ਕਿ ਸੀਬੀਆਈ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ, ਤੇ ਫਿਰ ਉਸ ਤੋਂ ਬਾਅਦ ਸੀਬੀਆਈ ਨੇ ਜਿਹੜਾ ਕੁਝ ਕੀਤਾ ਸਭ ਦੇ ਸਾਹਮਣੇ।
ਜੀ ਜੀ ਜੀ
ਹੁਣ ਕੀਤਾ ਕੀ ਹੈ ਸੀਬੀਆਈ ਨੇ? ਸੀਬੀਆਈ ਨੇ ਜੀ ਇਹਨਾਂ ਦੇ ਘਰੇ ਪਹਿਲਾਂ ਪੰਜ ਲੱਖ ਰੁਪਏ ਦੀ ਰਿਕਵਰੀ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ, ਫਿਰ ਇਹਨਾਂ ਦੇ ਘਰ ਗਏ ਹੈ, ਇਹਨਾਂ ਦੇ ਘਰੋਂ ਜਿਹੜਾ ਹੈਗਾ ਪੰਜ ਕਰੋੜ ਰੁਪਈਆ, ਪੰਜ ਕਰੋੜ ਰੁਪਈਆ ਪਹਿਲੀ ਜਿਹੜੀ ਪਹਿਲੀ ਖਬਰ ਆਉਂਦੀ ਹੈ ਪੰਜ ਕਰੋੜ ਰੁਪਈਆ, ਹਾਂ ਪਹਿਲੀ ਖੇਪ ਹੈ ਜਿਹੜੀ ਪੰਜ ਕਰੋੜ ਰੁਪਈਏ ਦੀ ਹੈ।
ਜੀ। ਜੀ ਖੇਪ ਖੇਪ ਮਤਲਬ, ਜੀ ਜੀ
ਲੇਕਿਨ ਹੁਣ ਜਿਹੜੀਆਂ ਖਬਰਾਂ ਤੈਰਦੀਆਂ ਹਵਾ 'ਚ, ਕਹਿੰਦੇ ਪੰਜ ਕਰੋੜ ਤੋਂ ਵੱਧ ਕੇ ਸੱਤ ਕਰੋੜ ਹੋ ਗਿਆ।
ਜੀ,
ਸੱਤ ਸੱਤ ਕਰੋੜ ਰੁਪਈਆ ਜਾਂ ਪੰਜ ਕਰੋੜ ਹੀ ਲਾ ਲਓ, ਕਿਸੇ ਦੇ ਘਰੇ ਰੱਖਿਆ ਪਿਆ ਹੋਵੇ ਇੰਨਾ ਪੈਸਾ, ਇੰਨਾ ਪੈਸਾ ਰੱਖਣ ਦਾ ਮਤਲਬ ਕੀ ਹੈ?
ਦੋ ਕਰੋੜ ਹੋਰ ਵੱਧ ਗਏ ਜੀ। ਬਹੁਤ ਬਹੁਤ ਵੱਡੀ ਰਕਮ, ਬਹੁਤ ਵੱਡੀ ਰਕਮ ਹੈ।
ਇਸੇ ਤਰੀਕੇ ਕਹਿੰਦੇ ਕਿਲੋ ਡੇਢ ਕਿਲੋ ਸੋਨਾ ਵੀ ਪਿਆ, ਔਰ ਬਾਈ ਘੜੀਆਂ, ਉਹ ਘੜੀਆਂ ਜਿਹੜੀਆਂ ਘੜੀਆਂ ਬੜੀਆਂ ਮਹਿੰਗੀਆਂ ਉਹ ਹੈ, ਵਿਦੇਸ਼ੀ ਸ਼ਰਾਬ ਦਾ ਇੱਕ ਵੱਡਾ ਜਿਹੜਾ ਹੈਗਾ ਭੰਡਾਰ, ਜ਼ਖੀਰਾ ਜ਼ਖੀਰਾ ਜ਼ਖੀਰਾ, ਉਹ ਆਪਣੀ ਥਾਂ ਦੇ ਉੱਤੇ ਹੈ, ਔਰ ਇਹ ਸਾਰਾ ਕੁਝ ਬਰਾਮਦਗੀ ਹੋਈ ਹੈ।
ਬਿਲਕੁਲ ਜੀ। ਮਹਿੰਗੇ ਹੈ ਜੀ, ਬਿਲਕੁਲ। ਵਿਦੇਸ਼ ਜ਼ਖੀਰਾ ਜ਼ਖੀਰਾ ਫੜਿਆ ਜੀ ਕਹਿੰਦੇ ਜੀ।
ਹੁਣ ਇਹ ਤੋਂ ਬਾਅਦ ਅਗਲੀ ਜਿਹੜੀ ਹੈ ਕਾਰਵਾਈ ਉਹ ਵੇਖਦੇ ਕੀ ਹੁੰਦੀ ਹੈ।
ਅੱਛਾ ਢਿੱਲੋਂ ਸਾਹਿਬ, ਇੱਕ ਇਹ ਦੱਸੋ, ਚਲੋ ਇਹ ਸਮਾਨ ਵੀ ਇਹਦੇ ਘਰੋਂ ਲੱਭ ਗਿਆ, ਸਾਰਾ ਕੁਝ ਮਿਲ ਗਿਆ, ਇਸ ਤੋਂ ਬਾਅਦ ਪੰਜਾਬ ਸਰਕਾਰ ਦਾ ਇਹਦੇ ਵਿੱਚ ਕੀ ਰੋਲ ਹੈ? ਕੀ ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਬਾਰੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦਾ ਅਜੇ ਤੱਕ ਕੋਈ ਪ੍ਰਤੀਕਰਮ ਨਹੀਂ ਆਇਆ।
ਜੀ
ਕੱਲ ਜਦੋਂ ਇਹ ਖਬਰ ਫਲੈਸ਼ ਹੋਈ ਸੀ, ਉਸ ਵੇਲੇ ਇਹਨਾਂ ਦੇ ਜਿਹੜੇ ਸਪੋਕਸਪਰਸਨ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਲ ਇੱਕ ਟੀਵੀ ਚੈਨਲ ਵਾਲਿਆਂ ਨੇ ਸੰਪਰਕ ਕੀਤਾ।
ਜੀ ਜੀ ਜੀ,
ਉਹਨਾਂ ਨੇ ਕਿਹਾ ਜੀ ਸਾਡੀ ਜਿਹੜੀ ਪਾਲਿਸੀ ਹੈ ਉਹ ਜ਼ੀਰੋ ਟੋਲਰੈਂਸ ਦੀ ਹੈ ਕਰਪਸ਼ਨ ਨੂੰ ਲੈ ਕੇ, ਔਰ ਅਜੇ ਤੱਕ ਕਹਿੰਦੇ ਵੀ ਸਾਨੂੰ ਇਹ ਨਹੀਂ ਪਤਾ ਵੀ ਫੜੇ ਕਿੱਥੋਂ ਆ, ਉਹ ਕੀ ਕੁਛ ਹੈ।
ਬਿਲਕੁਲ ਜੀ। ਜੀ, ਠੀਕ ਹੈ ਜੀ।
ਜਦੋਂ ਸਾਨੂੰ ਪੂਰੀ ਜਾਣਕਾਰੀ ਮਿਲੀ ਤਾਂ ਅਸੀਂ ਅਧਿਕਾਰਤ ਬਿਆਨ ਜਾਰੀ ਕਰਾਂਗੇ।
ਜੀ
ਪੂਰੀ ਜਾਣਕਾਰੀ ਮਿਲ ਗਈ ਹੁਣ ਹਰ ਇੱਕ ਬੰਦੇ ਨੂੰ, ਬੱਚੇ ਬੱਚੇ ਨੂੰ ਪਤਾ ਹੈ, ਪਰ ਅਜੇ ਤੱਕ ਪੰਜਾਬ ਸਰਕਾਰ ਦਾ ਅਧਿਕਾਰਤ ਬਿਆਨ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ ਜੀ।
ਕਾਰਨ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਨਮੋਸ਼ੀ ਦੇ ਆਲਮ ਚੋਂ ਗੁਜ਼ਰ ਰਹੀ ਹੈ। ਨਮੋਸ਼ੀ ਦੇ ਆਲਮ ਦੇ ਵਿੱਚੋਂ ਕਿਉਂਕਿ ਬਹੁਤ ਜ਼ਿਆਦਾ ਜ਼ੋਰ ਲਾਇਆ ਸੀ।
ਜੀ।
ਇਹ ਕਹਿੰਦੇ ਸੀ ਕਿ ਸਾਡੀ ਪਾਰਟੀ ਤਾਂ ਜੰਮੀ ਹੀ ਭ੍ਰਿਸ਼ਟਾਚਾਰ ਵਿਰੋਧੀ ਲੜਾਈ ਦੇ ਵਿੱਚੋਂ ਹੈ, ਤੇ ਸਾਡਾ ਜਿਹੜਾ ਸਭ ਤੋਂ ਵੱਡਾ ਟਾਰਗੇਟ ਹੈ ਉਹ ਜ਼ੀਰੋ ਟੋਲਰੈਂਸ ਹੈ ਭ੍ਰਿਸ਼ਟਾਚਾਰ ਬਾਰੇ।
ਲੜਾਈ ਦੇ ਵਿੱਚੋਂ ਹੈ, ਬਿਲਕੁਲ ਜੀ, ਬਿਲਕੁਲ। ਭ੍ਰਿਸ਼ਟਾਚਾਰ ਦੇ, ਬਿਲਕੁਲ ਜੀ।
ਤੇ ਜੇ ਜ਼ੀਰੋ ਟੋਲਰੈਂਸ ਹੈ, ਤੁਸੀਂ ਉਸ ਬੰਦੇ ਨੂੰ ਲਾਈ ਬੈਠੇ ਹੋ ਪਤੰਦਰੋਂ DIG, ਜਿਹੜੇ ਬੰਦੇ ਨੂੰ ਕੇਂਦਰ ਦੀ ਏਜੰਸੀ ਆ ਕੇ ਫੜ ਲੈਂਦੀ ਹੈ, ਤੇ ਉਹਦੇ ਕੋਲੋਂ ਆ ਕੇ ਫੜ ਕੇ ਉਹ ਕਿੰਨੀ ਕੁਛ ਬਰਾਮਦਗੀ ਕਰ ਲੈਂਦੀ ਹੈ, ਇੰਨਾ ਪੈਸਾ ਪੰਜ ਪੰਜ ਕਰੋੜ ਰੁਪਈਆ।
ਜੀ DIG ਫੜ ਲੈਂਦੀ ਹੈ, ਬਿਲਕੁਲ ਜੀ।
ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਦੂਜੀ ਵਾਰ ਦੇਖਿਆ ਜਿਹੜਾ ਕਿਸੇ ਰੇਡ ਦੇ ਵਿੱਚੋਂ ਪ੍ਰਾਪਤ ਹੋਇਆ।
ਜੀ ਜੀ
ਪਹਿਲਾਂ ਸੀ ਜਦੋਂ ਰਵੀ ਸਿੱਧੂ ਐਸਐਸ ਬੋਰਡ ਦੇ ਚੇਅਰਮੈਨ ਨੂੰ ਅਰੈਸਟ ਕੀਤਾ ਸੀ, ਉਦੋਂ ਵੀ ਨੋਟ ਐਂ ਡਿੱਗਦੇ ਹੁੰਦੇ ਸੀ।
ਚੇਅਰਮੈਨ ਸੀ, ਬਿਲਕੁਲ ਜੀ, ਇਹਨੇ ਐਂ ਡਿੱਗਦੇ ਸੀ
ਉਦੋਂ ਜਿਹੜੇ ਹੈਗੇ ਜੀ ਉਹ ਡਿੱਗਦੇ ਹੁੰਦੇ ਸੀ। ਦੂਜੀ ਵਾਰੀ ਹੁਣ ਇਹ ਹੈ, ਰਵੀ ਸਿੱਧੂ ਤਾਂ ਇੱਕ ਕਨਸਟੀਟਿਊਸ਼ਨਲ ਪੋਸਟ ਦੇ ਉੱਤੇ ਲੱਗਿਆ ਹੋਇਆ ਸੀ ਔਰ ਉਹ ਪੀਸੀਐਸ ਤੇ ਪੀਪੀਐਸ ਵਗੈਰਾ ਭਰਤੀ ਕਰਦਾ ਹੁੰਦਾ ਸੀ, ਡੀਐਸਪੀ ਐਸਪੀਐਮ ਲੱਗਦੇ ਆ ਜਿਹੜੇ, ਇਹਨਾਂ ਨੂੰ ਉਹ ਭਰਤੀ ਕਰਦਾ ਸੀ, ਪ੍ਰੋਫੈਸਰਾਂ ਨੂੰ ਉਹ ਭਰਤੀ ਕਰਦਾ ਸੀ, ਸਾਰੀਆਂ ਗਜ਼ਟਡ ਪੋਸਟਾਂ ਭਰਤੀ ਕਰਨ ਵਾਲਿਆਂ ਤੋਂ ਬੰਦਾ ਪੈਸੇ ਲੈਂਦਾ ਸੀ।
ਜੀ। ਜੀ। ਜੀ।
ਪੈਸੇ ਲੈ ਲੈ ਕੇ ਤੇ ਉਹਨੇ ਕਰੋੜਾਂ ਰੁਪਈਆ ਇਕੱਠਾ ਕੀਤਾ ਸੀ ਔਰ ਉਹਨੂੰ ਸਜ਼ਾ ਵੀ ਹੋਈ ਸੀ।
ਅਰਬਾਂ ਰੁਪਈਆ ਇਕੱਠਾ ਕੀਤਾ, ਬਿਲਕੁਲ ਸਜ਼ਾ ਵੀ ਹੋਈ ਹੈ
ਇੱਥੇ ਜਿਹੜਾ ਹੁਣ ਬੰਦਾ ਇਹਦੇ ਤੇ ਕੋਈ ਇਹਨੂੰ ਜਿਹਨੂੰ ਜਿਹਨੂੰ ਲਗਾਤਾਰ ਤੁਸੀਂ ਲਾਉਂਦੇ ਰਹੇ ਹੋ DIG, ਕਦੇ ਇੱਥੇ ਲਾਤਾ ਕਦੇ ਇੱਥੇ ਲਾਤਾ।
ਜੀ। ਜੀ।
ਕਲਾਕਾਰੀ ਦੇਖੋ ਤੁਸੀਂ ਕਿ ਸਰਕਾਰ ਕਿਸੇ ਵੀ ਪਾਰਟੀ ਦੀ ਹੋਵੇ, ਚਾਹੇ ਗਵਰਨਰ ਰਾਜ ਹੋਵੇ, ਇਹ ਪਰਿਵਾਰ ਪਾਵਰ 'ਚ ਹੀ ਰਿਹਾ, ਠੀਕ ਹੈ ਨਾ।
ਜੀ ਜੀ, ਪਾਵਰ ਚ ਰਿਹਾ, ਬਿਲਕੁਲ ਜੀ,
ਜੇ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਭਰਤੀ ਹੁੰਦੇ ਹੈ, ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਪ੍ਰਾਈਮ ਪੋਸਟ ਤੇ ਰਹਿੰਦੇ ਹੈ, ਉਹ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆਉਂਦੀ ਹੈ, ਉਹਦੇ 'ਚ ਪ੍ਰਾਈਮ ਪੋਸਟ ਤੇ ਰਹਿੰਦੇ ਹੈ, ਦਸ ਸਾਲ ਫਿਰ ਬਾਦਲ ਸਾਹਿਬ ਦੀ ਸਰਕਾਰ ਆਉਂਦੀ ਹੈ, ਫਿਰ ਰਹਿੰਦੇ ਹੈ, ਫਿਰ ਜਿਹੜੀ ਹੈਗੀ ਹੈ ਕੱਟੜ ਇਮਾਨਦਾਰ।
ਬਿਲਕੁਲ ਜੀ ਜੀ। ਇੱਕ ਇਹ ਕਾਰਨ ਕੀ ਹੈ ਢਿੱਲੋਂ ਸਾਹਿਬ, ਜਿਹੜਾ ਇਹ ਬਾਰ-ਬਾਰ ਪੋਸਟਾਂ ਇਹੀ ਲ- ਇਹਨਾਂ ਨੂੰ ਮਿਲਦੀਆਂ, ਦੂਜੇ ਹੋਰ ਫਿਰਦੇ ਆ ਵਿਚਾਰੇ ਵਿਹਲੇ?
ਇੱਕ ਇੱਕ ਨਹੀਂ, ਉਹ ਫਿਰ ਗੱਲ ਹੈ ਨਾ ਕਿ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ, ਜਿਹੜੀ ਲੋੜ ਹੁੰਦੀ ਹੈ ਸਿਆਸਤਦਾਨਾਂ ਦੀ, ਇਹ ਲੋੜ ਪੂਰੀ ਕਰਦੇ।
ਜੀ, ਅ- ਜੀ ਜੀ
ਅੱਜ ਜੇ ਹੁਣ ਆਪਾਂ ਕਹੀਏ ਭਗਵੰਤ ਮਾਨ ਬਿਲਕੁਲ ਇਮਾਨਦਾਰ ਹੈ, ਉਹਨਾਂ ਦੇ ਉੱਤੇ ਕੋਈ ਇਲਜ਼ਾਮ ਨਹੀਂ ਲੱਗਦਾ ਕਿ ਭਗਵੰਤ ਮਾਨ ਹੋਰੀ ਪੈਸੇ ਇਕੱਠੇ ਕਰਦੇ ਹੈ, ਲੇਕਿਨ ਜਿਹੜੀ ਕੇਂਦਰੀ ਲੀਡਰਸ਼ਿਪ ਹੈ, ਕੇਂਦਰੀ ਲੀਡਰਸ਼ਿਪ ਬਾਰੇ ਜੋ ਪ੍ਰਭਾਵ ਬਣਿਆ ਪੰਜਾਬ ਦੇ ਵਿੱਚ, ਉਹ ਇਹ ਬਣਿਆ ਹੋਇਆ ਕਿ ਪੰਜਾਬ ਦੇ ਵਿੱਚ ਪ੍ਰਾਈਮ ਪੋਸਟ ਦੇ ਉੱਤੇ ਉਹੀ ਬੰਦਾ ਲੱਗ ਸਕਦਾ ਜਿਹਦੀ ਸਿਫਾਰਿਸ਼ ਕੇਂਦਰ ਤੱਕ ਹੋਵੇ, ਤੇ ਕੇਂਦਰ ਦੇ ਕੋਲੇ ਸਿਫਾਰਿਸ਼ ਕਿਹੜੀ ਹੋਊਗੀ?
ਜੀ ਬਿਲਕੁਲ ਜੀ ਜੀ ਪੰਜਾਬ ਦੇ ਜੀ ਦਿੱਲੀ ਤੱਕ ਹੈ ਜੀ। ਬਿਲਕੁਲ ਜੀ,
ਉੱਥੇ ਤੱਕ ਬਸ ਵੀ ਜਿਹਦਾ ਜਿਹਦਾ ਹੱਥ ਗਰਮ ਕਰ ਦਿਆਂਗੇ ਆਪਾਂ ਉਹ।
ਬਿਲਕੁਲ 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 ਜੀ
ਹੁਣ ਤੁਸੀਂ ਇਹ ਦੇਖੋ ਕਿ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੀ ਆਪ ਦੀ ਸਰਕਾਰ ਨੇ ਇਹਨਾਂ ਦੇ ਆਪ ਦੀ ਜਿਹੜੀ ਹੈ ਦੌਰ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ, ਕਿੰਨੇ ਬੰਦੇ ਪ੍ਰਾਈਮ ਪੋਸਟਾਂ ਤੇ ਲੱਗੇ ਹੋਏ।
ਜੀ ਪੋਸਟਾਂ ਤੇ ਲੱਗੇ ਹੋਏ ਆ, ਬਿਲਕੁਲ ਜੀ
ਕੱਲ ਇੱਕ ਅੱਧੇ ਦਿਨ ਚ ਆਪਾਂ ਇੱਕ ਹੋਰ ਪ੍ਰੋਗਰਾਮ ਕਰਾਂਗੇ, ਮੈਂ ਦੱਸੂਗਾ ਤੁਹਾਨੂੰ ਕਿ ਜਿਹੜੇ ਬੰਦਿਆਂ ਨੂੰ ਵਿਜੀਲੈਂਸ ਨੇ ਪਰਚੇ ਦਰਜ ਕੀਤੇ ਹੋਏ ਹੈ, ਕਿਵੇਂ ਉਹਨਾਂ ਨੂੰ ਪ੍ਰਾਈਮ ਪੋਸਟਾਂ ਤੇ ਲਾਇਆ ਹੋਇਆ, ਉਹਨਾਂ ਥਾਵਾਂ ਤੇ ਪੋਸਟਾਂ ਤੇ ਲਾਤਾ ਜਿੱਥੇ ਉਹਨਾਂ ਦੇ ਖਿਲਾਫ ਉਹਨਾਂ ਦੇ ਆਪਣੇ ਮੁਲਾਜ਼ਮ ਗਵਾਹ ਉਹਨਾਂ ਦੇ ਖਿਲਾਫ, ਤਾਂ ਕਿ ਉਹ ਆਪਣੇ ਕੇਸ ਨੂੰ ਨਿਪਟਾ ਲੈਣ।
ਜੀ। ਜੀ ਪੋਸਟਾਂ ਤੇ ਲਾਇਆ, ਗਵਾਹ ਬਣੇ ਹੋਏ ਆ ਜੀ,
ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਪੰਜਾਬ ਸਰਕਾਰ ਦੇ ਅਕਸ ਦੇ ਉੱਤੇ ਇਸ ਘਟਨਾਕ੍ਰਮ ਦਾ ਪ੍ਰਭਾਵ ਜਿਹੜਾ ਹੈਗਾ ਕਾਫੀ ਨੈਗੇਟਿਵ ਪੈ ਰਿਹਾ ਹੈ।
ਨਿਪਟਾ ਲੈਣ। ਹੂੰ
ਲੋਕ ਪੁੱਛ ਸਵਾਲ ਕਰਨੇ ਸ਼ੁਰੂ ਕਰਦੇ ਕਿ ਤੁਸੀਂ ਤਾਂ ਕੱਟੜੇ ਇਮਾਨਦਾਰ ਸੀ ਤੇ ਕੱਟੜੇ ਇਮਾਨਦਾਰਾਂ ਦੀ ਸਰਕਾਰ ਦੇ ਵਿੱਚ ਐ ਇੰਨੇ ਇੰਨੇ ਪੈਸੇ ਲੈਣ ਵਾਲੇ ਜਿਹੜੇ ਭ੍ਰਿਸ਼ਟ ਲੋਕ ਹੈ ਉਹ ਪ੍ਰਾਈਮ ਪੋਸਟਾਂ ਤੇ ਕਿਵੇਂ ਲੱਗੇ?
ਨੈਗੇਟਿਵ ਪੈ ਰਿਹਾ, ਬਿਲਕੁਲ ਜੀ, ਬਿਲਕੁਲ ਬਿਲਕੁਲ ਇਮਾਨਦਾਰ ਸੀਗੇ ਜੀ, ਆ, ਆ, ਬਿਲਕੁਲ ਜੀ, ਪੋਸਟਾਂ ਤੇ ਕਿਵੇਂ ਲੱਗੇ
ਤੁਸੀਂ ਇਹ ਦੇਖੋ ਕਿ ਬੰਦੇ ਨੂੰ, ਜਿਹੜੇ ਬੰਦੇ ਨੂੰ ਪੰਜ ਕਰੋੜ ਰੁਪਏ ਦੀ ਰਿਸ਼ਵਤ, ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਫੜਿਆ ਹੈ, ਪੰਜ ਕਰੋੜ ਰੁਪਈਆ ਉਹਦੇ ਘਰੋਂ ਬਰਾਮਦ ਹੁੰਦਾ ਹੈ, ਸੱਤ ਕਰੋੜ ਦੀਆਂ ਗੱਲਾਂ ਚੱਲ ਰਹੀਆਂ, ਤੇ ਉਸ ਬੰਦੇ ਨੂੰ ਜਾਂਚ ਕਿਹੜੀ ਦਿੱਤੀ ਜੀ?
ਜੀ, ਜੀ, ਗੱਲ ਬਿਲਕੁਲ ਜੀ।
ਬਿਕਰਮ ਸਿੰਘ ਮਜੀਠੀਆ ਦਾ ਜਿਹੜਾ ਨਸ਼ੇ ਪੱਤੇ ਵਾਲਾ ਕੰਮ ਹੈ, ਤੁਸੀਂ ਉਹਦੀ ਜਾਂਚ ਕਰੋ ਔਰ ਤੁਸੀਂ ਉਹ ਜਾਂਚ ਦਾ ਨਤੀਜਾ ਦੇਖ ਲਓ ਕਿ ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ ਗਿਆ, ਪੰਜ ਸਾਲ ਬੀਤ ਗਏ।
ਅ, ਅ, ਦੇਖ ਦੇਖ ਲਓ ਤੁਸੀਂ, ਜਾਂਚ ਕਰੋ ਬਿਲਕੁਲ ਜੀ, ਉਹ ਦੇਖ ਲਓ, ਬਿਲਕੁਲ ਬਿਲਕੁਲ
ਇਸ ਇਸ ਕਰਕੇ ਸਰਕਾਰ ਲੋਕਾਂ ਦੇ ਸਾਹਮਣੇ ਲੋਕ ਜਵਾਬ ਮੰਗਦੇ ਆ ਤੇ ਜਵਾਬ ਕਿਉਂ ਨਹੀਂ ਦਿੱਤਾ ਹੁਣ ਤੱਕ?
ਮੰਗਦੇ ਬਿਲਕੁਲ ਜੀ,
ਸਰਕਾਰ ਬੋਲੀ ਕਿਉਂ ਨਹੀਂ?
ਬੋਲੀ ਕਿਉਂ ਨਹੀਂ, ਚੁੱਪ ਕਿਉਂ ਹੈ
ਸਰਕਾਰ ਨਾ ਬੋਲਣ ਦਾ ਮਤਲਬ ਇਹ ਹੈ ਕਿ ਸਰਕਾਰ ਜਿਹੜੀ ਹੈ ਭੱਬਲ ਭੂਸੇ 'ਚ ਪਈ ਹੈ ਵੀ ਹੁਣ ਕਹੀ ਪਈ ਹੋਈ ਹੈ ਕਿ ਕਹੀਏ ਤਾਂ ਕੀ ਕਹੀਏ।
ਜੀ? ਕੀ ਕਹੀਏ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ। ਸਾਰੇ ਮਤਲਬ ਪੇਜ ਵੇਖਣ ਵਾਲੇ ਦੋਸਤ ਮਿੱਤਰ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਹੈ ਵੀ ਪੇਜ ਨੂੰ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।